ਹਾਂਜੀ ਸਰ ਜੀ, ਕੱਲ੍ਹ ਮੰਦਭਾਗੀ ਘਟਨਾ ਵਾਪਰੀ ਹੈ, ਉਹਦਾ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬੜੀ ਦੁੱਖ ਵਾਲੀ ਗੱਲ ਆ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਸਾਨ ਵੀਰਾਂ ਦਾ, ਅਤੇ ਉਹਦੇ ਵਾਸਤੇ ਆਪਾਂ ਕੱਲ੍ਹ ਅੱਜ ਕੱਲ੍ਹ ਮੈਂ ਅਤੇ ਮੇਰਾ ਸਟਾਫ ਹੀ ਨਾਲ ਗਏ ਸਾਰੇ। ਇਸ ਸਟਾਫ 'ਚ ਆਪਾਂ ਕਾਰਵਾਈ ਪਾਈ ਆ। ਸ਼ਾਮ ਤੱਕ ਵੀ ਆਪਾਂ ਉੱਥੇ ਰਹੇ ਹਾਂ, ਅੱਗ ਬੁਝਣ ਤੱਕ ਉੱਥੇ ਆਪਾਂ ਸਾਈਡ 'ਤੇ ਰਹੇ ਹਾਂ। ਉਸ ਤੋਂ ਬਾਅਦ ਅੱਜ ਅੱਡੇ ਵਧੀਕ ਨਿਗਰਾਨ ਇੰਜੀਨੀਅਰ ਮੰਡਲ ਧਾਰੀਵਾਲ ਉਹ ਆਏ, ਉਹਨਾਂ ਨਾਲ ਮੌਕਾ ਦੇਖ ਕੇ ਆਏ ਹਾਂ। ਉੱਥੇ ਜਿਹੜੇ ਕਿਸਾਨ ਵੀਰ ਆ, ਉਹਨਾਂ ਨੂੰ ਆਪਾਂ ਵਿਸ਼ਵਾਸ ਦਵਾਇਆ ਕਿ ਜੋ ਵੀ ਤੁਹਾਨੂੰ ਇਨਸਾਫ ਦਿੱਤਾ ਜਾਏਗਾ। ਅਤੇ ਅੰਦਾਜ਼ਾ ਜਿਹੜਾ ਲਗਾਇਆ ਗਿਆ ਮੈਕਸੀਮਮ, ਉਹ ਜ਼ਿਆਦਾਤਰ ਨਾੜ ਸੀਗਾ ਜਿੱਥੋਂ ਅੱਗ ਸ਼ੁਰੂ ਹੋਈ ਆ, ਅਤੇ ਕਾਰਨ ਜਿਹੜੇ ਉਹ ਇੰਨੇ ਸਪਸ਼ਟ ਨਹੀਂ ਕਰ ਸਕਦੇ ਆਪਾਂ ਵੀ ਕਿਹਦੇ ਕਾਰਨ ਹੋਈ, ਕਿਉਂਕਿ ਮੌਕੇ 'ਤੇ ਜਦੋਂ ਮੇਰੀ ਗੱਲ ਹੋਈ ਆ ਸੰਬੰਧਿਤ ਜੇਈ ਨਾਲ, ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਸਾਈਡ ਲਾਈਨ ਚੱਲਦੀ, ਇਹਦੀ ਸਾਈਡ 'ਤੇ ਮੈਂ ਜਿਹੜਾ ਟੀ ਓ ਆਪਣਾ ਕੱਟਿਆ ਸੀਗਾ, ਸਪਲਾਈ ਇਸ ਸਾਈਡ 'ਤੇ ਬੰਦ ਸੀਗੀ। ਬਾਕੀ ਫਿਰ ਵੀ ਇਹਦੀ ਆਪਾਂ ਸਾਰੀ ਘੋਖ ਕਰਕੇ ਜੋ ਵੀ ਹੈਗਾ ਉੱਦਾਂ ਕਾਰਵਾਈ ਕਰਾਂਗੇ।
ਪਰ ਕਿਸਾਨ ਇਸ ਵਾਸਤੇ ਬਹਿਸ ਕਰ ਰਹੇ ਆ, ਉਹ ਕਹਿੰਦੇ ਵੀ ਉਹਨਾਂ ਸਾਨੂੰ ਦਿਖਾ ਰਹੇ ਵੀ ਆਹ ਚੀਜ਼ ਆਹ ਥੋੜ੍ਹਾ ਸਰਕਲ ਸ਼ਾਰਟ ਹੋਇਆ ਵਾ।
ਹਾਂ, ਸਰਕਟ ਸ਼ਾਰਟ ਹੋਇਆ, ਉਹਦੀ ਸਾਰੀ ਇਨਵੈਸਟੀਗੇਸ਼ਨ ਮੌਕਾ ਦੇਖ ਆਏ, ਐਕਸਲ ਸਾਹਿਬ ਦੇ ਨਾਲ ਦੇਖ ਆਏ ਆਪਾਂ, ਅਤੇ ਇੱਥੋਂ ਦਫ਼ਤਰੀ ਰਿਕਾਰਡ ਸਾਰਾ ਜਿਹੜਾ ਘੋਖ ਲੈਂਦੇ ਆ, ਉਹਦੇ ਹਿਸਾਬ ਨਾਲ ਜੋ ਰਿਪੋਰਟ ਬਣਦੀ ਬਣਾ। ਮੁਲਾਜ਼ਮ ਬਿਲਕੁਲ ਗਏ ਆ ਜੀ ਮੌਕੇ 'ਤੇ, ਜੇਈ ਗਏ ਨੇ ਨਾਲ, ਸਾਡਾ ਜਿਹੜਾ ਲਾਈਨ ਸਟਾਫ ਗਿਆ ਵਾ। ਉਸ ਤੋਂ ਬਾਅਦ ਮੈਂ ਖੁਦ ਉੱਥੇ ਮੌਕੇ 'ਤੇ ਗਿਆ ਵਾਂ ਅਤੇ ਸਾਰਾ ਜਿਹੜਾ ਮੌਕੇ ਦਾ ਦੇਖਿਆ ਜਾ ਕੇ, ਸਾਈਡ ਦੇਖੀ ਹੈ।
ਪਰ ਇਹ ਚਰਚਾ ਵਿਸ਼ਾ ਬਣਿਆ ਏ, ਉਹ ਕਹਿੰਦੇ ਵੀ ਇੱਕ ਵੀ ਮੁਲਾਜ਼ਮ ਨਹੀਂ ਉੱਥੇ ਪਹੁੰਚਿਆ।
ਹਾਂਜੀ, ਇਸ ਚੀਜ਼ ਦਾ ਤਾਂ ਹੁਣ ਆਪਾਂ ਕਹਿ ਨਹੀਂ ਸਕਦੇ। ਮੇਰੇ ਬੰਦੇ ਖੁਦ ਗਏ ਆ ਜੀ, ਸਾਰੇ ਬੰਦੇ ਗਏ ਨਾ, ਸਟਾਫ ਦਾ ਸਾਰਾ ਗਿਆ, ਜਿਹਨੂੰ ਜਿਹਨੂੰ ਪਤਾ ਲੱਗਦਾ ਗਿਆ ਸਾਰਿਆਂ ਨੇ ਅਪਰੋਚ ਕੀਤੀ ਹੈ।
ਹਾਂਜੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਅ, ਸਭ ਤੋਂ ਪਹਿਲਾਂ ਅੱਜ ਬੜੀ ਅਣਸੁਖਾਵੀਂ ਘਟਨਾ ਬਾਰੇ ਅਸੀਂ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ। ਅੱਜ ਤੋਂ ਇੱਕ ਦੋ ਦਿਨ ਪਹਿਲਾਂ ਕਲਾਨੌਰ ਪਿੰਡ ਦੀ ਇਹ ਜ਼ਮੀਨ ਆ ਜਿੱਥੇ ਰਕਬੇ 'ਚ ਅਸੀਂ ਖੜ੍ਹੇ ਹਾਂ, ਔਰ ਇਸ ਖੇਤੀਬਾੜੀ ਵਾਲੀ ਜ਼ਮੀਨ ਦੇ ਵਿੱਚ ਦੋ ਤਿੰਨ ਸ਼ੈਲਰ ਲੱਗੇ ਹੋਏ ਨੇ ਜਿਨ੍ਹਾਂ ਨੂੰ ਕਮਰਸ਼ੀਅਲ ਜਿਹੜੀ ਲਾਈਨ ਆ ਗਿਆਰਾਂ ਕੇ ਵੀ ਦਿੱਤੀ ਗਈ ਆ, ਜਿਹੜੀ ਚੌਵੀ ਘੰਟੇ ਸਪਲਾਈ ਦਿੰਦੀ ਆ। ਔਰ ਉਸ ਲਾਈਨ ਦੇ ਵਿੱਚ ਅੱਜ ਜਿਸ ਨੁੱਕਰ ਤੇ ਖੜ੍ਹੇ ਆ, ਇਹਦੇ ਤੇ ਅਸੀਂ ਆਣ ਕੇ ਜਦੋਂ ਸਾਰਿਆਂ ਨੇ ਦੇਖਿਆ ਤੇ ਦੋ ਤਿੰਨ ਜੰਪਰ ਨੇ ਜਿਹੜੇ ਬਹੁਤ ਲੂਜ਼ ਨੇ, ਤੇ ਚਲਦੀ ਹਵਾ ਨਾਲ ਜਦੋਂ ਜੰਪਰ ਉਹ ਜੁੜੇ ਆ, ਜਿਹੜੇ ਆਪਾਂ ਇਸ ਵੀਡੀਓ 'ਚ ਦਿਖਾਵਾਂਗੇ ਵੀ, ਕਲੋਜ਼ ਅਪ 'ਚ ਵੀ ਆਪਾਂ ਫੋਟੋਗ੍ਰਾਫ ਸ਼ੇਅਰ ਕਰ ਸਕਦੇ ਹਾਂ, ਉਹਦੇ ਵਿੱਚ ਸਪਾਰਕਿੰਗ ਹੋਈ ਆ, ਬਿਲਕੁਲ ਦਿਖਦੀ ਆ ਜੰਪਰ ਦੇ ਉੱਪਰ ਸਪਾਰਕਿੰਗ ਹੋਈ ਆ। ਔਰ ਇਸ ਨੁੱਕਰ ਤੋਂ ਜਿਹੜੀ ਆ ਹਵਾ ਚੱਲੀ ਆ ਔਰ ਇਹ ਜਿਹੜੀ ਆ ਸਾਊਥ ਵੈਸਟਰਨ ਸਾਈਡ ਨੂੰ ਇਹ ਗਈ ਆ ਔਰ ਇੱਥੋਂ ਤਕਰੀਬਨ ਚਾਰ ਸੌ ਏਕੜ ਰਕਬਾ ਸਾੜ ਕੇ ਇੱਕ ਪਰਾਲੀ ਦੇ ਡੰਪ ਨੂੰ ਅੱਗ ਲੱਗੀ ਆ, ਜਿਹਦੇ ਵਿੱਚ ਬਹੁਤ ਸਾਰੀ ਮਸ਼ੀਨਰੀ ਸੜ ਗਈ ਆ, ਟਰੈਕਟਰ, ਬੇਲਰ, ਫਿਰ ਸੁਪਰ ਸੀਡਰ, ਹੋਰ ਵੀ ਛੋਟੇ ਛੋਟੇ ਸੰਦ ਬਹੁਤ। ਔਰ ਇੰਨਾ ਸ਼ੁਕਰ ਹੈ ਕਿ ਸਾਡਾ ਕੋਈ ਜਾਨੀ ਨੁਕਸਾਨ ਉਹਦੇ ਵਿੱਚ ਨਹੀਂ ਹੋਇਆ। ਹੁਣ ਸਾਰੇ ਹੀ ਜ਼ਿਮੀਂਦਾਰਾਂ ਦਾ ਇੱਥੇ ਰੋਸ ਆ। ਤਕਰੀਬਨ ਇੱਥੋਂ ਚਾਲੀ ਤੋਂ ਪੰਤਾਲੀ ਜ਼ਿਮੀਂਦਾਰ ਆ ਜਿਨ੍ਹਾਂ ਦਾ ਰਕਬਾ ਇੱਥੇ ਸੜਿਆ, ਕਿਸੇ ਦੇ ਵੀਹ ਏਕੜ ਆ, ਕਿਸੇ ਦੇ ਦਸ ਏਕੜ ਆ, ਕਿਸੇ ਦੇ ਚਾਰ ਏਕੜ ਆ। ਸਾਡੀ ਸਰਕਾਰ ਨੂੰ ਇੱਕ ਗੁਜ਼ਾਰਿਸ਼ ਹੈ ਕਿ ਜਦੋਂ ਵੀ ਇਦਾਂ ਦੀ ਕੋਈ ਇੰਡਸਟਰੀਅਲ ਪਲੈਨਿੰਗ ਕਰਨੀ ਹੈ, ਕਿਸੇ ਕਿਸੇ ਨੁੱਕਰ ਨਾਕਰ ਚਲਾ ਲਿਆ ਕਰਨ। ਇਦਾਂ ਦੀਆਂ ਜਿਹੜੀਆਂ ਲਾਈਨਾਂ, ਕਮਰਸ਼ੀਅਲ ਲਾਈਨਸ ਜਿਹੜੀਆਂ ਦੇਣੀਆਂ ਇੰਡਸਟਰੀ ਦੇ ਵਿੱਚ, ਇਹ ਵਾਜਬ ਨਹੀਂ ਹੈਗੀਆਂ। ਔਰ ਪਤਾ ਨਹੀਂ ਕਿਉਂ ਪ੍ਰਸ਼ਾਸਨ ਜਾਂ ਪਲੈਨਿੰਗ ਬੋਰਡ ਨੂੰ ਇਹ ਗੱਲ ਸਮਝ ਕਿਉਂ ਨਹੀਂ ਲੱਗਦੀ। ਹੁਣ ਇਹਨਾਂ ਗਰੀਬਾਂ ਦਾ ਨੁਕਸਾਨ ਕਰਕੇ ਅਜੇ ਤੱਕ ਕੋਈ ਵੀ ਜ਼ਿੰਮੇਵਾਰ ਬੰਦਾ ਇੱਥੇ ਬੌੜਿਆ ਨਹੀਂ। ਇੱਕ ਖੇਤੀਬਾੜੀ ਮਹਿਕਮੇ ਵਾਲੇ ਵਿਚਾਰੇ ਆ ਜਾਂਦੇ ਆ, ਪਰ ਉਹਨਾਂ ਦੇ ਹੱਥ ਪੱਲੇ ਕੁਝ ਨਹੀਂ, ਨਾ ਉਹਨਾਂ ਦੀ ਕੋਈ ਸੁਣਦਾ, ਨਾ ਕੋਈ ਗਿਣਦਾ। ਹੁਣ ਅਜੋਕੇ ਹਾਲਾਤ ਦੇ ਵਿੱਚ ਅਜੇ ਵੀ ਡੰਪ ਦੇ ਵਿੱਚ ਅੱਗ ਬਲ ਰਹੀ ਆ, ਜਿਹਦੇ ਤਹਿਤ ਸਾਡੇ ਚੀਫ ਐਗਰੀਕਲਚਰ ਆਫੀਸਰ ਨੇ ਜਿਹੜਾ ਫਾਇਰ ਡਿਪਾਰਟਮੈਂਟ ਆ ਉਹਦੇ ਜ਼ਿੰਮੇਵਾਰ ਅਫਸਰ ਨੂੰ ਫੋਨ ਕੀਤਾ ਤੇ ਅੱਗੋਂ ਜਵਾਬ ਇਹ ਮਿਲਿਆ ਕਿ ਜੀ ਉਹ ਅਸੀਂ ਤਿੰਨ ਗੱਡੀਆਂ ਪਾਣੀ ਇਹਦੇ ਤੇ ਸੁੱਟਿਆ ਸੀ ਔਰ ਉਹ ਬੁੱਝੀ ਨਹੀਂ, ਇਹ ਜੇਸੀਬੀ ਨਾਲ ਫੋਲਣੀ ਪੈਣੀ ਆ। ਹੁਣ ਸਾਡਾ ਸਵਾਲ ਇਹ ਆ ਕਿ ਇਸ ਨੁੱਕਰ ਤੋਂ ਜੇ ਚਾਰ ਸੌ ਏਕੜ ਨੂੰ ਅੱਗ ਲੱਗੀ ਆ, ਜਿਹਦੇ ਵਿੱਚ ਬਿਲਕੁਲ ਸ਼ਰੇਆਮ ਦਿਖ ਰਿਹਾ ਕਿ ਬਿਜਲੀ ਮਹਿਕਮਾ ਗੁਨਹਗਾਰ ਆ, ਔਰ ਕੀ ਉਹ ਫਾਇਰ ਡਿਪਾਰਟਮੈਂਟ ਜੇ ਉੱਥੋਂ ਅੱਗ ਅੱਗੇ ਵੱਧਦੀ ਆ ਤੇ ਫਾਇਰ ਡਿਪਾਰਟਮੈਂਟ ਜ਼ਿੰਮੇਵਾਰੀ ਲਏਗਾ ਉਸ ਗੱਲ ਦੀ? ਇਹ ਪ੍ਰਸ਼ਾਸਨ ਇਦਾਂ ਕਿਉਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਕਿਉਂ ਬਾਰ-ਬਾਰ ਦੌੜਦੇ ਆ? ਜੇ ਕਿਸੇ ਜ਼ਿਮੀਂਦਾਰ ਕੋ ਇੱਕ ਪੋਲ ਟੁੱਟ ਜਾਂਦਾ ਆ, ਉਹਨੂੰ ਹਜ਼ਾਰਾਂ ਹੀ ਰੁਪਈਆ ਬਿਜਲੀ ਮਹਿਕਮਾ ਜੁਰਮਾਨਾ ਪਾਉਂਦਾ ਆ। ਅੱਜ ਉਸ ਬਿਜਲੀ ਮਹਿਕਮੇ ਦੀ ਅਣਗਹਿਲੀ ਕਰਕੇ, ਜੰਪਰ ਢਿੱਲੇ ਹੋਣ ਕਰਕੇ, ਸਪਾਰਕਿੰਗ ਹੋਣ ਕਰਕੇ ਜਿਹੜੀ ਇਹ ਚਾਰ ਸੌ ਏਕੜ ਕਣਕ ਸੜੀ ਆ, ਡੰਪ ਸੜਿਆ, ਮਸ਼ੀਨਰੀ ਸੜੀ ਆ। ਸਾਡੀ ਇਹ ਗੁਜ਼ਾਰਿਸ਼ ਹੈ ਕਿ ਇਹ ਟੋਟਲ ਇਹਦਾ ਮੁਆਇਨਾ ਕਰਾ ਕੇ ਜਿੰਨਾ ਹਰਜਾਨਾ ਬਣਦਾ ਆ ਉਹ ਹਰਜਾਨਾ ਬਣਾ ਕੇ ਤੇ ਬਿਜਲੀ ਮਹਿਕਮੇ ਨੂੰ ਉਹ ਜਿਹੜਾ ਹਰਜਾਨਾ ਪਾਇਆ ਜਾਵੇ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹੋਵਾਂਗੇ। ਜੇ ਸਾਡੀ ਗੱਲ ਸੁਣੀ ਜਾਂਦੀ ਹੈ, ਮੰਨੀ ਜਾਂਦੀ ਹੈ, ਫਿਰ ਅਸੀਂ ਮੰਨਾਂਗੇ ਕਿ ਇਹ ਬਦਲਾਅ ਦੀ ਸਰਕਾਰ ਹੈ, ਨਹੀਂ ਤੇ ਭਈ ਪਰਨਾਲਾ ਉੱਥੇ ਦਾ ਉੱਥੇ ਹੈ। ਸਾਡੇ ਵੱਲੋਂ ਅਸੀਂ ਰੋਸ ਵੀ ਕਰਾਂਗੇ, ਅਸੀਂ ਮੁਜ਼ਾਹਰੇ ਵੀ ਕਰਾਂਗੇ ਜੇ ਸਾਡੀ ਗੱਲ ਨਾ ਸੁਣੀ ਗਈ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।